ਇਸ ਖਬਰ ਦੇ ਵਿੱਚ ਤੁਹਾਨੂੰ ਅੱਜ ਕੱਲ੍ਹ ਦੇ ਮੁੰਡਿਆਂ ਦੇ ਹਾਲਾਤ ਦਿਖਾਉਣ ਜਾ ਰਹੇ ਹਾਂ। ਹਿੱਲੇ ਹੋਏ ਦਿਮਾਗ ਦੇ ਮੁੰਡਿਆਂ ਨੇ ਲੁਧਿਆਣਾ ਦੇ ਪਿੰਡ ਖੇੜੀ ਦੇ ਵਿੱਚ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਨੂੰ ਦੇਖ ਅਤੇ ਉਸ ਦੇ ਬਾਰੇ ਸੁਣ ਕੇ ਤੁਹਾਡੇ ਹੋਸ਼ ਫਾਕਤਾ ਹੋ ਜਾਣਗੇ। ਸਭ ਤੋਂ ਪਹਿਲਾਂ ਸਾਹਮਣੇ ਖੜੀ ਇਸ ਪ੍ਰੀਤੀ ਨਾਂ ਦੀ ਜਨਾਨੀ ਨੂੰ ਦੇਖੋ। ਇਹ ਉਹੀ ਜਨਾਨੀ ਹੈ ਜੋ ਕਿ ਬੱਕਰੇ ਬੱਕਰੀਆਂ ਦਾ ਪਾਲਣ ਪੋਸ਼ਣ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੀ ਸੀ, ਪਰ ਹਿੱਲੇ ਹੋਏ ਦਿਮਾਗ ਦੇ ਮੁੰਡਿਆਂ ਨੇ ਇਸ ਦੀਆਂ ਬੱਕਰੀਆਂ ਦੇ ਨਾਲ ਦਿਨ ਦਿਹਾੜੇ ਅਜਿਹਾ ਕਾਰਾ ਕਰ ਦਿੱਤਾ। ਐਨਾ ਹੀ ਨਹੀਂ, ਇਸ ਦੇ ਬੱਕਰੇ ਨੂੰ ਵੀ ਨਹੀਂ ਬਖਸ਼ਿਆ। ਅੱਗੇ ਹੁਣ ਪੂਰਾ ਮਾਮਲਾ ਸੁਣੋ ਪ੍ਰੀਤੀ ਦੇ ਜ਼ੁਬਾਨੀ।
ਮੇਰਾ ਨਾਮ ਪ੍ਰੀਤੀ ਹੈਗੀ ਹੈ। ਮੈਂ ਪਿੰਡ ਖੇੜੀ ਦੀ ਰਹਿਣੇ ਵਾਲੀ ਹੈਗੀ ਆ। ਮੇਰੀਆਂ ਬੱਕਰੀਆਂ ਚੋਰੀ ਹੋਈ ਹੈਗੀ ਆ। ਮੇਰੇ ਕੋਲ CCTV ਦੀ ਫੁਟੇਜ ਵੀ ਹੈਗੀ ਆ, ਸਾਰਾ ਕੁਝ ਹੈਗਾ। ਮੈਂ ਆਪਣੇ ਬਿਆਨ ਵੀ ਲਿਖਾ ਚੁੱਕੀ ਹੈਗੀ ਆ, ਪਰ ਪੁਲਿਸ ਜਿਹੜੀ ਹੈਗੀ ਆ ਕੋਈ ਕਾਰਵਾਈ ਨਹੀਂ ਕਰ ਰਹੀ ਆ। ਮੈਂ ਬੜੀ ਦੁਖੀ ਪਰੇਸ਼ਾਨ ਹੈ। ਮੈਂ 5 ਕਿਲੋਮੀਟਰ ਤੁਰ ਕੇ ਜਾਂਦੀ ਹਾਂ ਅਤੇ ਤੁਰ ਕੇ ਆਉਂਦੀ ਹਾਂ। ਮੈਂ ਉਹਨਾਂ ਨੂੰ ਬਾਰ-ਬਾਰ ਕਹਿ ਰਹੀ ਹਾਂ ਕਿ ਵੀ ਮੇਰੇ ਬੱਕਰੀਆਂ ਦਾ ਜਿਹੜੇ ਚੋਰ ਨੇ ਉਹਨਾਂ ਨੂੰ ਫੜੋ, ਮੇਰੇ ਕੋਲ ਸਾਰੇ ਪ੍ਰੂਫ ਨੇ। ਉਹ ਫੇਰ ਵੀ ਨਹੀਂ ਫੜ ਰਹੇ ਹੈਗੇ ਆ। ਪਤਾ ਨਹੀਂ ਉਹਨਾਂ ਨੇ ਪੈਸੇ ਖਾ ਲਈਏ, ਪਤਾ ਨਹੀਂ ਕੀ ਗੱਲ ਹੈ। ਮੈਂ ਬਾਰ-ਬਾਰ ਰੋਂਦੀ ਹਾਂ, ਤੜਫਦੀ ਹਾਂ, ਕਹਿੰਦੀ ਹਾਂ ਉਹਨਾਂ ਨੂੰ ਮੈਂ ਕਿ ਜੇ ਤੁਸੀਂ ਨਹੀਂ ਕਰ ਸਕਦੇ ਤਾਂ ਮੈਨੂੰ ਦੱਸ ਦਿਓ। ਮੈਂ ਕਿਹਾ ਕੋਈ ਬਾਤ ਨਹੀਂ, ਗਰੀਬ ਆ ਬੰਦਾ, ਦੱਸੋ ਕੀ ਕਰੇ। ਮੇਰੇ ਰੁਜ਼ਗਾਰ ਦਾ ਉਹੀ ਸੀਗਾ ਸਾਰਾ ਕੁਛ।
ਅੱਛਾ, ਤੁਸੀਂ ਸੀਸੀਟੀਵੀ ਪੁਲਿਸ ਵਾਲਿਆਂ ਨੇ ਕਢਾਈ ਜਾਂ ਤੁਸੀਂ ਕਢਾਈ ਆ ਸੀਸੀਟੀਵੀ?
ਅਸੀਂ ਕਢਾਈ ਹੈਗੀ ਆ।
ਪੁਲਿਸ ਨੇ ਨਹੀਂ ਕਢਾਈ?
ਨਹੀਂ, ਪੁਲਿਸ ਨੇ ਨਹੀਂ ਕਢਾਈ ਹੈਗੀ ਆ। ਉਹ ਤਾਂ ਕਹਿੰਦੇ ਉਹ ਤਾਂ ਕੋਈ ਕਾਰਵਾਈ ਕਰਦੇ ਹੀ ਨਹੀਂ ਹੈਗੇ ਆ।
ਪੁਲਿਸ ਕੋਈ ਕਾਰਵਾਈ ਨਹੀਂ?
ਉਹ ਤਾਂ ਕਹਿੰਦੇ ਆਉਂਦੇ ਹੀ ਨਹੀਂ ਹੈਗੇ, ਆਉਂਦੇ ਹੀ ਨਹੀਂ ਹੈਗੇ ਆ।
ਅੱਛਾ, ਕਿੰਨੀਆਂ ਬੱਕਰੀਆਂ ਸੀਗੀਆਂ?
ਮੇਰੀਆਂ ਚਾਰ ਬੱਕਰੀਆਂ ਸੀ, ਇੱਕ ਬੱਕਰੇ ਸੀਗੇ।
ਕਿੰਨੇ ਕੁ ਰੁਪਏ, ਕਿੰਨੇ ਕੁ ਕੀਮਤ ਸੀ ਉਹਨਾਂ?
ਮੇਰਾ 1.5 ਲੱਖ ਤੋਂ 2 ਲੱਖ ਦੇ ਵਿੱਚ ਵਿੱਚ ਦਾ ਮਾਲ ਸੀਗਾ ਜਿਹੜਾ ਮੇਰਾ ਚੋਰੀ ਹੋ ਗਿਆ। ਬਤਾਓ ਮੈਂ ਉਹਦੀ ਭਰਪਾਈ ਕਿਵੇਂ ਕਰਾਂ?
ਬੱਕਰੀਆਂ, ਬੱਕਰਾ ਵੀ ਸੀ?
ਮੇਰਾ ਇੱਕ ਬੱਕਰਾ ਸੀਗਾ ਚੀਮਾ ਨਸਲ ਦਾ ਅਤੇ ਚਾਰ ਮੇਰੀਆਂ ਬੱਕਰੀ ਸੀ।
ਜੀ।
ਇੱਕ ਬੱਕਰੀ ਕਾਲੀ ਅਤੇ ਤਿੰਨ ਬੱਕਰੀਆਂ ਲਾਲ ਭੂਰੀਆਂ ਸੀਗੀਆਂ।
ਜੀ।
ਅਤੇ ਮੈਂ ਚਾਹੁੰਦੀ ਹਾਂ ਕਿ ਵੀ ਮੇਰੇ ਨਾਲ ਇਨਸਾਫ ਕੀਤਾ ਜਾਵੇ ਅਤੇ ਦੋਸ਼ੀਆਂ ਨੂੰ ਕਦੇ।
ਕੋਈ ਸੀਸੀਟੀਵੀ ਆਈ ਹੈ ਸਾਹਮਣੇ?
ਹਾਂਜੀ, ਮੇਰੇ ਕੋਲ ਰਿਕਾਰਡਿੰਗ ਹੈਗੀ ਹੈ CCTV ਦੀ।
ਉਹਦੇ 'ਚ ਕਿੰਨੇ ਬੰਦੇ ਦਿਖ ਰਹੇ ਆ?
ਉਹ 'ਚ ਦੋ ਬੰਦੇ ਦਿਖ ਰਹੇ ਨੇ, ਉਹ ਜਾ ਰਹੇ ਨੇ ਲੈ ਕੇ।
ਤੇ ਕਿੱਦਾਂ ਲੈ ਕੇ ਕਿੱਦਾਂ ਗਏ?
ਬਾਈਕ 'ਤੇ ਲੈ ਲੈ ਕੇ ਗਏ ਨੇ।
ਕੋਈ ਕੰਧ ਟੱਪੀ ਜਾਂ ਕੀ?
ਹਾਂਜੀ, ਕੰਧ ਟੱਪ ਕੇ, ਇੱਧਰੋਂ ਕੰਧ ਟੱਪ ਕੇ, ਮੇਰਾ ਗੇਟ ਦਾ ਤਾਲਾ ਤੋੜ ਕੇ ਪਿਛਲੇ ਦਰਵਾਜ਼ੇ 'ਚੋਂ ਕੱਢ ਕੇ ਗਏ ਨੇ।
ਅੱਛਾ, ਤੁਸੀਂ ਹੁਣ ਕੰਪਲੇਂਟ ਯਾਨੀ ਕਿ ਪਰਚਾ ਦਰਜ ਹੋ ਗਿਆ?
ਹਾਂਜੀ, ਮੈਂ ਕੰਪਲੇਂਟ ਕਰਾਈ ਆ, ਪਰਚਾ ਵੀ ਮੇਰਾ ਦਰਜ ਹੋ ਗਿਆ, ਲੇਕਿਨ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਅੱਛਾ, ਰੁਜ਼ਗਾਰ ਮਰ ਗਿਆ, ਤੁਸੀਂ ਦੁੱਧ ਵੇਚਦੇ ਸੀ?
ਹਾਂਜੀ, ਮੈਂ ਆਪਣਾ ਦੁੱਧ ਵੇਚ ਕੇ ਰੁਜ਼ਗਾਰ ਚਲਾਉਂਦੀ ਸੀ, ਜੋ ਕਿ ਆ ਹੁਣ ਮੇਰਾ ਖਤਮ ਹੋ ਚੁੱਕਿਆ ਹੈਗਾ। ਹੁਣ ਮੈਂ ਕੀ ਕਰਾਂ? ਮੈਨੂੰ ਕੁਛ ਸਮਝ ਨਹੀਂ ਆ ਰਿਹਾ, ਕਿਉਂਕਿ ਪੁਲਿਸ ਵਾਲੇ ਵੀ ਮੇਰੀ ਕੋਈ ਸੁਣਵਾਈ ਨਹੀਂ ਕਰ ਰਹੇ ਹੈਗੇ ਆ। ਮੇਰਾ ਬਿਲਕੁਲ ਹੀ ਠੱਪ ਹੋ ਚੁੱਕੀ ਆ। ਦੱਸੋ ਮੈਂ ਹੁਣ ਕੀ ਕਰਾਂ? ਮੈਂ ਕਿਹਦੇ ਕੋਲੇ ਜਾ ਕੇ ਗੁਹਾਰ ਲਾਵਾਂ ਕਿ ਵੀ ਮੈਨੂੰ ਇਨਸਾਫ ਦਿੱਤਾ ਜਾਵੇ? ਮੇਰੀ ਤੁਹਾਡੇ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਕਿ ਬੰਦੇ ਜਿਹੜੇ ਆ ਉਹ ਪਿੰਡ ਦੇ ਹੀ ਆ ਜੀ?
ਬੰਦੇ ਜਿਹੜੇ ਹੈਗੇ ਆ, ਉਹ ਸਾਡੇ ਪਿੰਡ ਦੇ ਨਹੀਂ ਹੈਗੇ, ਉਹ ਬਿੱਲਾ ਪਿੰਡ ਦੇ ਨੇ।
ਜੀ।
ਅਤੇ ਮੈਂ ਚਾਹੁੰਦੀ ਹਾਂ ਵੀ ਤੁਸੀਂ ਮੈਨੂੰ ਇਨਸਾਫ ਦਿਵਾਓ।
ਤੁਸੀਂ ਪੁਲਿਸ ਨੂੰ ਨਾਮ ਵੀ ਦੱਸੇ ਉਹਨਾਂ ਦੇ?
ਹਾਂਜੀ, ਮੈਂ ਨਾਂ ਵੀ ਦੱਸੇ ਹੈਗੇ ਆ।
ਅੱਛਾ ਜੀ, ਹੁਣ ਮੰਗ ਕੀ ਕਰਦੇ ਹੋ?
ਉਹਨਾਂ ਦਾ ਨਾਂ
ਇਹ ਮੰਗ ਕੀ ਕਰਦੇ ਹੋ?
ਮੈਂ ਮੰਗ ਇਹੀ ਕਰਦੀ ਆ ਵੀ ਮੈਨੂੰ ਮੇਰਾ ਬੱਕਰੀਆਂ ਬੱਚੇ ਜਿਹੜੇ ਹੋਏ ਨੇ, ਉਹ ਮੈਨੂੰ ਵਾਪਸ ਦਿੱਤੇ ਜਾਵੇ। ਜੇ ਉਹਨਾਂ ਨੇ ਵੇਚਤੇ, ਵੱਢਤੇ, ਕੁੱਟਤੇ, ਕੁਝ ਵੀ ਕੀਤੇ ਜਾਏ, ਮੈਨੂੰ ਉਹਨਾਂ ਦਾ ਹਰਜਾਨਾ ਦਿੱਤਾ ਜਾਵੇ।
ਤਾਂ ਕਿ ਰੁਜ਼ਗਾਰ ਕਰ
ਤਾਂ ਕਿ ਮੈਂ ਦੁਬਾਰਾ ਆਪਣਾ ਰੁਜ਼ਗਾਰ ਸ਼ੁਰੂ ਕਰ ਸਕਾਂ ਅਤੇ ਮੈਂ ਦੁਬਾਰਾ ਉੱਠ ਖੜ੍ਹਾਂ।
ਤੁਸੀਂ ਕੋਈ ਲੋਨ ਵੀ ਲਿਆ ਸੀ ਬੱਕਰੀਆਂ?
ਨਹੀਂ, ਮੈਂ ਕੋਈ ਲੋਨ ਨਹੀਂ ਲਿੱਤਾ ਸੀਗਾ।
ਉਧਰ ਜਦੋਂ ਇਸ ਮਾਮਲੇ ਬਾਬਤ ਸਬੰਧਤ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਜੋ ਕਿਹਾ ਉਹ ਵੀ ਸੁਣ ਲਓ।
ਖੇੜੀ ਪਿੰਡ ਦੇ ਵਿੱਚ ਬੱਕਰੀਆਂ ਚੋਰੀ ਹੋਈਆਂ, ਚਾਰ ਬੱਕਰੀਆਂ, ਇੱਕ ਬੱਕਰਾ। ਕਿਵੇਂ ਦੇਖਦੇ ਹੋ ਮਾਮਲਾ ਦਰਜ ਹੋਇਆ ਜਿਹੜਾ?
ਉਹ 'ਚ ਪ੍ਰੀਤੀ ਇੱਕ ਨਾਮ ਦੀ ਲੜਕੀ ਸੀਗੀ, ਲੇਡੀਜ਼ ਹੈ, ਉਹਨੇ ਮੁਕੱਦਮਾ ਦਰਜ ਕਰਾਇਆ ਵੀ ਉਹਦੀਆਂ 27/3 ਨੂੰ ਰਾਤ ਨੂੰ, ਮਤਲਬ ਕਿ ਜਿਹੜੀਆਂ ਹੈਗੀਆਂ ਨੇ 27/2 ਉਹ ਚੋਰੀ ਹੋ ਗਈਆਂ ਸੀਗੀਆਂ, ਬਾਗਲੇ ਦੇ ਵਿੱਚ ਸੀਗੀਆਂ, ਅਤੇ ਉਹਦਾ ਅਸੀਂ ਕੇਸ ਰਜਿਸਟਰਡ ਕਰਤਾ ਅਤੇ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ।
ਕਿੰਨੀਆਂ ਬੱਕਰੀਆਂ ਤੇ ਕਿੰਨੇ ਬੱਕਰੇ ਚੋਰੀ ਹੋਏ?
ਉਹਨਾਂ ਨੇ ਤਿੰਨ ਬੱਕਰੀਆਂ ਅਤੇ ਇੱਕ ਬੱਕਰਾ ਲਿਖਾਇਆ ਸੀਗਾ। ਅਸੀਂ ਹਰ ਐਂਗਲ ਤੋਂ ਦੇਖ ਰਹੇ ਹਾਂ ਵੀ ਕੀ ਸੱਚਾਈ ਹੈਗੀ।
ਕੀ ਕੋਈ ਸੀਸੀਟੀਵੀ ਵਗੈਰਾ ਵੀ ਸਾਹਮਣੇ ਆਈ ਜੀ?
ਕੋਈ ਸੀਸੀ ਕੈਮਰੇ ਚੈੱਕ ਕੀਤੇ ਨੇ, ਬਟ ਉਹ 'ਚ ਕੋਈ ਇੱਦਾਂ ਦੀ ਮੂਵਮੈਂਟ ਨਹੀਂ ਆਈ ਹੈਗੀ। ਸਾਰੇ ਕੈਮਰੇ ਚੈੱਕ ਕਰ ਲਏ ਨੇ।
ਇੱਕ ਉਹਨਾਂ ਨੇ ਕਿਹਾ ਜੀ ਸੀਸੀਟੀਵੀ ਦੇ ਵਿੱਚ ਬੰਦੇ ਦਿਖ ਰਹੇ, ਪੁਲਿਸ ਨੂੰ ਦਿੱਤੀ, ਹਾਲੇ ਤੱਕ ਪੁਲਿਸ ਨੇ ਮੌਕਾ ਵੀ ਨਹੀਂ ਦੇਖਿਆ।
ਇੱਦਾਂ ਦੀ ਕੋਈ ਗੱਲਬਾਤ ਨਹੀਂ। ਮੇਰੀ ਪੁਲਿਸ ਮੌਕੇ 'ਤੇ ਗਈ ਸੀ ਸਰ, ਸਾਰੀ ਜਾਂਚ ਕੀਤੀ ਅਸੀਂ, ਸੀਸੀ ਕੈਮਰੇ ਵੀ ਚੈੱਕ ਕੀਤੇ ਨੇ, ਪਰ ਉਹਨਾਂ 'ਚ ਕੁਛ ਨਹੀਂ ਆਇਆ ਹੈ।
ਕੀ ਦੋਸ਼ੀਆਂ ਦੀ ਭਾਲ ਜਾਰੀ ਹੈ?
ਹਾਂਜੀ, ਅਤੇ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।